ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਆਪਾਂ ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਸੀ। ਅੱਜ ਦੀ ਵੀਡੀਓ ਹੈਗੀ ਟੂਟੀਆਂ ਤੇ। ਜੇ ਆਪਾਂ ਟੂਟੀਆਂ ਦੀ ਰਿਪੇਅਰ ਟਾਈਮ ਸਿਰ ਕਰਦੇ ਰਹੀਏ ਤਾਂ ਨਾ ਟੂਟੀਆਂ ਦਾ ਪਾਣੀ ਬਿਲਕੁਲ ਸਹੀ ਸਲਾਮਤ ਆਉਂਦਾ, ਕਿ ਵੱਧ ਆਉਂਦਾ ਏ। ਤੇ ਹੁਣ ਸਰਦੀਆਂ ਆ ਗਈਆਂ ਤੇ ਜਿਹੜੇ ਗਰਮ ਪਾਣੀ ਵਾਲੀ ਟੂਟੀਆਂ ਆਪਣੇ ਬੰਦ ਕਰ ਦਿੰਦੇ, ਉਹ ਆਪਾਂ ਘੱਟ ਚਲਾਉਂਦੇ, ਕਿਉਂਕਿ ਇੱਕ ਟੂਟੀ ਯੂਜ਼ ਕਰਦੇ ਹਾਂ ਠੰਡੇ ਪਾਣੀ ਵਾਲੀ, ਹਨਾ। ਤੇ ਗਰਮ ਪਾਣੀ ਵਾਲੀ ਟੂਟੀਆਂ ਤੁਸੀਂ ਦੇਖ ਸਕਦੇ ਹੋ, ਪਾਣੀ ਘੱਟ ਆਉਂਦਾ ਵਾ।
ਦੂਜੀ ਟੂਟੀ ਚਲਾ ਕੇ ਵਿਖਾ ਦਿਓ।
ਇੱਧਰਲੀ ਟੂਟੀ ਦੇਖੋ, ਫੁੱਲ ਆਉਂਦਾ ਪਾਣੀ। ਇਹ ਆਪਾਂ ਰਿਪੇਅਰ ਕਰਦੇ ਰਹਿੰਦੇ ਆ ਤੇ ਗਰਮ ਚ ਘੱਟ ਆਉਂਦਾ, ਕਿਉਂਕਿ ਇਹਨਾਂ ਵਿੱਚ ਨਾ ਸ਼ੋਰਾ, ਮਿੱਟੀ, ਕੁਛ ਨਾ ਕੁਛ ਜੰਮ ਜਾਂਦਾ ਏ, ਠੀਕ ਹੈ ਕਿ ਨਹੀਂ? ਉਹਦੀ ਰਿਪੇਅਰ ਅੱਜ ਕਰਨ ਕਰੂਗਾ। ਇਹ ਬਹੁਤ ਸੌਖੇ ਤਰੀਕੇ ਨਾਲ, ਬਹੁਤ ਹੀ ਸੌਖੀ ਨਾਲ ਕਰਦਾ ਏ ਤੇ ਜਿਨ੍ਹਾਂ ਟੂਟੀਆਂ 'ਚ ਪਾਣੀ ਵੱਧ ਆਊਗਾ, ਠੀਕ ਹੈ ਕਿ ਨਹੀਂ? ਅੱਜ ਦਿਖਾਉਂਦੇ ਕਰਨ ਕਿਵੇਂ ਰਿਪੇਅਰ ਕਰਦਾ।
ਹਾਂਜੀ ਮਿੱਤਰ, ਇੱਥੇ ਕਰਨ ਲੱਗ ਗਿਆ ਮੈਂ ਵੋਇਸ ਓਵਰ ਤੇ ਆ ਮੈਂ ਤੁਹਾਨੂੰ ਦੋਵੇਂ ਟੂਟੀਆਂ ਇੱਕ ਵਾਰੀ ਹੋਰ ਚਲਾ ਕੇ ਦਿਖਾਉਣਾ ਵਾ। ਉਹਦੇ ਪਾਣੀ ਫੁੱਲ, ਉਹਦੇ ਪਾਣੀ ਥੋੜ੍ਹਾ ਘੱਟ ਆਉਂਦਾ ਵਾ, ਤੁਸੀਂ ਆਪ ਹੀ ਦੇਖ ਲਓ ਪਾਣੀ ਘੱਟ ਆਉਂਦਾ ਵਾ। ਆਪਾਂ ਕੋਈ ਉਹ ਆਪਣਾ ਫੇਕ ਫੂਕ ਵਾਲਾ ਕੰਮ ਹੈ ਨਹੀਂ ਆਪਣੇ ਕੋਲ, ਠੀਕ ਹੈ ਨਾ। ਤੇ ਹੁਣ ਪਹਿਲਾਂ ਆਪਾਂ ਖੋਲਾਂਗੇ, ਇੱਥੋਂ ਮੈਂ ਚੱਕਿਆ ਪਲਾਸ। ਆਪਾਂ ਮਿੱਤਰ ਪਹਿਲਾਂ ਖੋਲ੍ਹ ਲਈਏ, ਕਿਉਂਕਿ ਇੱਕ ਅੱਜ ਮੇਰੇ ਟਰਾਈਪੋਡ ਆ ਵੀ ਫੋਨ ਆ ਤੇ ਮੈਥੋਂ ਉਹ ਖੋਲ੍ਹਿਆ ਨਹੀਂ ਜਾਂਦਾ। ਹਾਂ ਦੇਖੋ ਮਿੱਤਰ, ਆਪਾਂ ਖੋਲ੍ਹ ਲਿਆ। ਇਹਦੇ ਮਿੱਤਰੋ ਇੱਕ ਇੱਕ ਚੂੜੀ ਹੁੰਦੀ ਹੈ, ਮਿੰਟ ਹੀ ਨਿਕਲ ਜਾਂਦਾ ਹੁੰਦਾ ਘੁੰਮ ਕੇ ਜੇ, ਤੇ ਟੈਟ ਕਸਿਆ ਫੇਰ ਹੁੰਦਾ ਵਾ ਔਖਾ। ਦੇਖੋ ਕਿੰਨੀ ਉਹਦੇ ਵਿੱਚ ਗਰਦ ਜੰਮੀ ਪਈ ਹੈ। ਦੇਖੋ ਤੁਸੀਂ ਟੂਟੀ ਪਾਣੀ ਫੁੱਲ ਆਉਂਦਾ, ਇਹਦੇ ਵਿੱਚੋਂ ਦੀ ਨਹੀਂ ਆਉਂਦਾ। ਦੇਖੋ ਮਿੱਤਰ, ਹੁਣ ਆਪਾਂ ਜਿਹੜੇ ਆ ਹੈਗੇ ਆ ਛਣਕਲਾ ਜਿਹਾ ਲਾ ਲੈਣਾ ਉੱਤੋਂ ਕੁੱਪਾ ਜਿਹਾ, ਤੇ ਆਹ ਆਪਾਂ ਸੂਈ ਲਈਏ, ਸੂਈ ਨਾਲ ਜਿਹੜਾ ਹਰਾ ਕਵਰ ਆ ਆਹ ਇੱਥੇ ਹੁੰਦਾ ਜਿਹੜਾ ਫਿਲਟਰ, ਇਹਨੂੰ ਚੱਕ ਕੇ ਬਾਹਰ ਕੱਢ ਲੈਣਾ ਮਿੱਤਰੋ ਆਪਾਂ। ਆਹ ਇੱਥੇ ਥੱਲੇ ਪੁਆਇੰਟ ਹੋਣਗੇ, ਦੇਖੋ ਇੱਕ ਪਾਸਾ ਆ ਗਿਆ ਬਾਹਰ ਨੂੰ, ਤੇ ਹੁਣ ਆਪਾਂ ਦੂਜਾ ਪਾਸਾ ਵੀ ਕੱਢਣਾ ਵਾ। ਆਪਾਂ ਮਿੱਤਰੋ 2 ਮਿੰਟਾਂ 'ਚ ਸਾਰਾ ਕੁਛ ਕੱਢ ਲੈਣਾ ਵਾ, ਬਾਹਲਾ ਟਾਈਮ ਨਹੀਂ ਲੱਗਦਾ ਮਿੱਤਰੋ, ਬਸ ਠੀਕ ਹੀ ਟਾਈਮ ਲੱਗਦਾ ਵਾ। ਤੇ ਬਸ ਆਹ ਦੇਖੋ ਮਿੱਤਰੋ, ਫਿਲਟਰ ਬਾਹਰ ਆ ਗਿਆ, ਦੂਜਾ ਮੇਨ ਫਿਲਟਰ ਬਾਹਰ ਆ ਗਿਆ। ਤੇ ਇੱਥੇ ਮੈਂ ਟਰਾਈਪੋਡ ਚੇਂਜ ਕਰਕੇ ਇੱਧਰਲੇ ਪਾਸੇ ਰੱਖਦਾ, ਮੈਨੂੰ ਲੱਗਾ ਤੁਹਾਨੂੰ ਸਹੀ ਨਹੀਂ ਦਿਖਦਾ। ਤੇ ਹਾਂਜੀ ਮਿੱਤਰੋ, ਤੇ ਆਹ ਹੈਗੇ ਆਪਣੇ ਫਿਲਟਰ ਜਿਹੇ, ਬਸ ਨੂੰ ਆਪਾਂ ਚੱਕ ਕੇ ਇਹਨੂੰ ਬਾਹਰ ਕੱਢ ਲੈਣਾ ਵਾ ਸਾਰੇ ਨੂੰ। ਇੱਧਰ ਸਾਡੇ ਕਤੂਰੇ ਜਿਹੇ ਬੋਲਣ ਲੱਗ ਗਏ ਮਾੜੇ ਜਿਹੇ, ਤੁਹਾਡੀ ਸ਼ਾਇਦ ਵਿੱਚ ਆਵਾਜ਼ ਆਵੇ। ਦੇਖੋ ਮਿੱਤਰੋ, ਅੰਦਰ ਕਿੰਨੀ ਗਰਦ ਜੰਮੀ ਹੋਈ ਆ ਉਹ ਹਰੇ ਫਿਲਟਰ ਤੇ ਵੀ, ਇਹਦੇ ਵਿੱਚ ਵੀ ਦੇਖੋ ਮਿੱਤਰੋ ਕਿੰਨੀਆਂ ਗਰਦਾਂ ਜੰਮੀਆਂ ਪਈਆਂ। ਮੈਂ ਦੋ ਹੁੰਦੇ ਆ, ਇੱਕ ਵਾਰ ਚੱਕ ਕੇ ਬਾਹਰ ਕੱਢ ਲਏ। ਦੇਖੋ ਮਿੱਤਰੋ, ਦੋ ਹੋ ਗਏ ਇਹ। ਹੁਣ ਆਪਾਂ ਇਹਨਾਂ ਨੂੰ ਕਰਾਂਗੇ ਸਾਫ਼। ਆ ਸਾਬਣ ਲਾ ਕੇ ਲੈ ਕੇ ਆਇਆ ਸੀ ਮੈਂ। ਦੇਖੋ ਮਿੱਤਰ, 2 ਮਿੰਟ ਸਾਫ਼ ਹੋ ਜਾਣੇ ਆ। ਫਿਲਟਰ ਦੇ ਸਾਬਣ ਜੇ ਲਾ ਕੇ ਕਰਦੇ ਆ ਮਿੱਤਰੋ, ਸਾਬਣ ਲਾ ਕੇ ਪਾਣੀ ਸੁੱਟ ਦੇਣਾ, ਸਾਫ਼ ਹੋ ਜਾਣਾ ਇਹਨਾਂ ਟਕਾ ਕੇ। ਦੇਖਾ ਤੇ ਮਿੱਤਰੋ ਖੰਘ ਜੀ ਲੱਗੀ ਹੋਈ ਹੈ ਮਿੱਤਰੋ ਮਾੜੀ ਜੀ ਮੈਨੂੰ।
ਤੇ ਹਾਂਜੀ ਮਿੱਤਰੋ, ਆਪਾਂ 2 ਮਿੰਟਾਂ ਸਾਫ਼ ਕਰ ਲੈਣੇ ਆ ਆਸਾਨੀ ਨਾਲ, 2 ਮਿੰਟਾਂ 'ਚ ਹੋ ਜਾਣਾ ਮਿੱਤਰੋ ਸਾਫ਼, ਟਿਕਾ ਕੇ ਜੇ ਦੇਖੋ। ਤੇ ਬਾਅਦ 'ਚ ਮਿੱਤਰ ਆਪਾਂ ਉਹ ਦੂਜਾ ਕੁੱਪਾ ਜਿਹਾ ਸਾਫ਼ ਕਰਨੇ ਦਾ, ਪਹਿਲਾਂ ਆਹ ਕਰ ਲਈਏ। ਮਾੜੇ ਮਾੜੇ ਨਿੱਕੇ ਫਿਲਟਰ ਆ, ਮੇਨ ਫਿਲਟਰ ਵੀ ਮਿੱਤਰ ਹੋ ਗਿਆ ਸਾਫ਼ ਤੇ ਦੂਜਾ ਵੀ ਹੋ ਗਿਆ। ਆਹ ਮੇਨ ਦਾ ਹਿੱਸਾ ਵਾ ਮਿੱਤਰੋ, ਆਹ ਮੇਨ ਦਾ ਹਿੱਸਾ ਜਿਹੜਾ ਆਪਾਂ ਸਾਫ਼ ਕਰਨਾ ਵਾ। ਇਹ ਮਿੱਤਰੋ ਇਹ ਟਿਕਾ ਕੇ ਕਰਨਾ ਆਪਾਂ ਸਾਫ਼, ਮੇਨ ਦਾ ਹਿੱਸਾ ਆ ਮੇਨ ਫਿਲਟਰ ਦਾ, ਇਹਦੇ ਵਿੱਚ ਹੀ ਪਾਣੀ ਬਲੋਕ ਹੁੰਦਾ ਵਾ। ਤੇ ਮਿੱਤਰੋ ਦੂਜਾ ਆ ਗਿਆ ਕਵਰ ਜਿਹਾ, ਬਸ ਇਹ ਸਾਫ਼ ਕਰ ਲੈਣਾ। ਇਹਦੇ ਮੇਰੇ ਟਿਕਾ ਕੇ ਕਰਨਾ ਪੈਂਦਾ, ਇਹਦੇ ਮੂਹਰੇ ਜਲਬ ਜਿਹੀ ਜੰਮ ਜਾਂਦੀ ਆ। ਇਹ ਟਿਕਾ ਕੇ ਸਾਫ਼ ਕਰਕੇ ਬਾਅਦ 'ਚੋਂ ਫਿਕਸ ਕਰ ਦੇਣਾ, 2 ਮਿੰਟਾਂ ਫਿਕਸ ਹੋ ਜਾਣਾ ਇਹਨੇ। ਦੇਖੋ ਮਿੱਤਰੋ, ਆਪਾਂ ਟਿਕਾ ਕੇ ਕਰਤਾ ਵਿੱਚ ਸਾਫ਼, ਦੇਖ ਸਕਦੇ ਤੁਸੀਂ। ਦੇਖੋ ਮਿੱਤਰੋ, ਨਿਕਲਿਆ ਜਿਵੇਂ ਨਵਾਂ ਨਵਾਂ ਹੁੰਦਾ ਵਾ। ਤੇ ਬਸ ਹੁਣ ਮਿੱਤਰੋ ਆਪਾਂ ਇਹਨੂੰ ਕਰ ਦੇਣਾ ਫਿਕਸ। ਤੇ ਇਹਦੇ ਤੋਂ ਮੈਂ ਆਪਾਂ ਬਾਣਾ ਪਾਣੀ ਵਾਲਾ ਬੁਰਸ਼ ਜਿਹਾ ਫੇਰ ਦੇਣਾ ਵਾ, ਆਸਾਨੀ ਨਾਲ ਸਾਫ਼ ਹੋ ਜਾਊਗਾ ਉਹ। ਤੇ ਹੁਣ ਮਿੱਤਰੋ ਪਹਿਲਾਂ ਚੱਕਣਾ ਆਪਾਂ ਆਹ ਮੇਨ ਫਿਲਟਰ, ਬਾਅਦ ਜਿਹੜਾ ਟਿੱਪਣਾ ਜਿਹਾ ਹੁੰਦਾ ਹਰਾ ਜਿਹਾ, ਬਸ ਉਹਨੂੰ ਉੱਤੇ ਬਸ ਐਂ ਰੱਖ ਕੇ ਅੰਦਰ ਨੱਪ ਦੇਣਾ, ਅੰਦਰ ਵੜ ਜਾਣਾ ਵਾ। ਤੇ ਹਾਂਜੀ ਮਿੱਤਰੋ, ਤੇ ਫਿਲਟਰ ਦੂਜਾ ਫਿਲਟਰ ਉੱਤੇ ਰੱਖ ਦੇਣਾ ਵਾ। ਬਸ ਮਿੱਤਰੋ ਬਾਹਲਾ ਕੰਮ ਤਾਂ ਹੈ ਹੀ ਨੀਗਾ, ਬਾਹਲਾ ਕੰਮ ਹੈ ਨਹੀਂ ਮਿੱਤਰੋ। ਪਿੱਛੇ ਸਾਡੇ ਕਤੂਰੇ ਬੋਲਣ ਲੱਗ ਗਏ। ਤੇ ਬਸ ਮਿੱਤਰੋ ਉੱਤੇ ਰੱਖ ਕੇ ਕਿਰਾਂ ਦੀ 2 ਮਿੰਟਾਂ ਫਿਲਟਰ ਆਪਣਾ ਹੋ ਜਾਣਾ ਤਿਆਰ। ਦੇਖੋ ਮਿੱਤਰੋ, ਬਸ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਵਾ। ਹੁਣ ਤੁਹਾਨੂੰ ਮੈਂ ਉੱਥੇ ਜਾ ਕੇ ਚੱਲ ਕੇ ਵੀ ਚਲਾ ਕੇ ਵੀ ਵਿਖਾਉਣਾ ਟੂਟੀ। ਦੇਖੋ ਮਿੱਤਰੋ, ਆਪਣਾ ਫਿਲਟਰ ਹੋ ਗਿਆ ਬਿਲਕੁਲ ਸਾਫ਼। ਆਹ ਆਪਾਂ ਲਿਆ ਕੇ ਵੀਰ ਹੁਣ ਕੱਸਣ ਲੱਗੇ ਆ। ਆਹ ਤੁਹਾਡੇ ਸਾਹਮਣੇ ਕਰਤਾ ਮੈਂ ਕੱਸ। ਤੇ ਆਹ ਦੇਖੋ ਮਿੱਤਰੋ, ਪਾਣੀ ਵੱਧ ਗਿਆ ਨਾ ਟੂਟੀ ਦਾ। ਤੁਸੀਂ ਪਹਿਲਾਂ ਵਾਲੀ ਵੀਡੀਓ ਵੀ ਚਲਾ ਕੇ ਵੇਖ ਸਕਦੇ ਹੋ, ਪਾਣੀ ਵੱਧ ਚੁੱਕਿਆ ਆਪਣਾ ਸ਼ੁਰੂ ਤੋਂ। ਪਹਿਲਾਂ ਪਾਣੀ ਘੱਟ ਸੀ, ਹੁਣ ਪਾਣੀ ਵੱਧ ਗਿਆ ਏ। ਤੇ ਲਾਈਕ ਕਰ ਦਿਓ ਵੀਡੀਓ ਨੂੰ।
ਹਾਂਜੀ ਵੀ ਕਰਨ ਨੇ ਕਰਤੀ ਆ ਰਿਪੇਅਰ ਟੂਟੀਆਂ ਦੀ ਬਿਲਕੁਲ ਸੈੱਟ, ਪਾਣੀ ਆਉਂਦਾ ਵਾਧੂ ਮਾਰਦਾ। ਆਹ ਦੇਖੋ ਵੱਧ ਗਿਆ ਨਾ ਪਾਣੀ, ਤੁਸੀਂ ਦੇਖ ਸਕਦੇ ਹੋ ਟੂਟੀਆਂ, ਕਿਉਂਕਿ ਆਹ ਚੀਜ਼ਾਂ ਖੋਲ ਕੇ ਸਾਫ਼ ਕਰਨ ਵਾਲੀਆਂ ਹੁੰਦੀਆਂ, ਇਹਨਾਂ ਵਿੱਚ ਕਚਰਾ ਜੰਮ ਜਾਂਦਾ ਹੁੰਦਾ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ, ਟੂਟੀਆਂ ਗਰਮ ਪਾਣੀ ਵਾਲੀਆਂ ਹਨਾ ਵੀ ਆਪਾਂ ਰਿਪੇਅਰ ਕਿਵੇਂ ਘਰ ਕਰ ਸਕਦੇ ਹਾਂ, ਠੰਡੇ ਗਰਮ ਪਾਣੀ ਹਰੇਕ ਪਾਣੀ, ਕਿਉਂਕਿ ਥੱਲੇ ਇਹਨਾਂ ਦੇ ਕੀ ਫਿਲਟਰ ਜਿਹੇ ਲੱਗੇ ਹੁੰਦੇ ਆ ਨਾ, ਉਹ ਸਾਫ਼ ਕਰਨੇ ਹੁੰਦੇ, ਆਪਾਂ ਕਿੱਦਾਂ ਕਰ ਸਕਦੇ ਹਾਂ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.